ਬਜ਼ੁਰਗਾਂ ਦੀਆ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ, ਦੰਦ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਣਗੇ। ਨੰਬਰ 1, ਸਵੇਰੇ ਉੱਠਣ ਸਾਰ ਪਹਿਲਾਂ ਆਪਣੇ ਦੰਦਾਂ ਉੱਪਰ ਬੁਰਸ਼ ਜ਼ਰੂਰ ਕਰੋ। ਹੋ ਸਕੇ ਤਾਂ ਨਮਕ ਲਗਾ ਕੇ ਹੀ ਕਰ ਲਓ। ਇਸ ਨਾਲ ਦੰਦਾਂ ਨੂੰ ਹਰ ਸਮੱਸਿਆ ਖਤਮ ਹੋਵੇਗੀ ਤੇ ਨਾਲ ਹੀ ਦੰਦਾਂ ਦੀ ਚਮਕ ਹਮੇਸ਼ਾ ਬਣੀ ਰਹੇਗੀ। ਨੰਬਰ 2, ਜੇਕਰ ਤੁਹਾਡੇ ਮੂੰਹ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ ਤਾਂ ਤੁਸੀਂ ਰੋਜ਼ਾਨਾ ਅੰਬ ਦੀ ਦਾਤਣ ਸ਼ੁਰੂ ਕਰਨੀ ਕਰ ਦੇਵੋ। ਇਸ ਨਾਲ ਤੁਹਾਡੇ ਮੂੰਹ ਦੀ ਸਾਰੀ ਦੁਰਗੰਧ ਖਤਮ ਹੋ ਜਾਵੇਗੀ। ਨੰਬਰ 3, ਬਦਾਮ ਦੇ ਛਿਲਕਿਆਂ ਨੂੰ ਸੁੱਟਣ ਦੀ ਬਜਾਏ ਉਹਨਾਂ ਨੂੰ ਅੱਗ ਵਿੱਚ ਸਾੜ ਲਓ, ਫਿਰ ਇਸ ਨੂੰ ਕੱਪੜੇ ਦੀ ਮਦਦ ਨਾਲ ਛਾਣ ਲਓ। ਰੋਜ਼ਾਨਾ ਇਸ ਦਾ ਮੰਜਨ ਕਰਨਾ ਸ਼ੁਰੂ ਕਰ ਦੇਵੋ, ਕਿਸੇ ਵੀ ਕੋਲਗੇਟ ਦੀ ਜ਼ਰੂਰਤ ਨਹੀਂ ਪਵੇਗੀ, ਦੰਦ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਣਗੇ। ਨੰਬਰ 4, ਜੇਕਰ ਦੰਦਾਂ ਨੂੰ ਕੀੜਾ ਲੱਗ ਗਿਆ ਹੈ ਤਾਂ ਰੋਜ਼ਾਨਾ ਰਾਤ ਨੂੰ ਹਿੰਗ ਦੰਦਾਂ ਥੱਲੇ ਰੱਖ ਕੇ ਸੌਂ ਜਾਓ। ਇਸ ਨਾਲ ਕੀੜਾ ਆਪਣੇ ਆਪ ਬਾਹਰ ਨਿਕਲ ਜਾਵੇਗਾ, ਜਿਸ ਨਾਲ ਤੁਹਾਨੂੰ ਕਦੇ ਵੀ ਡਾਕਟਰ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 5, ਹਫ਼ਤੇ ਵਿੱਚ 3 ਦਿਨ ਨਮਕ ਵਾਲੇ ਪਾਣੀ ਦੇ ਗਰਾਰੇ ਕਰੋ ਤੇ 4 ਦਿਨ ਫਟਕੜੀ ਵਾਲੇ ਪਾਣੀ ਦੇ ਗਰਾਰੇ ਕਰਨੇ ਸ਼ੁਰੂ ਕਰ ਦੇਵੋ। ਪੂਰੀ ਜ਼ਿੰਦਗੀ ਦੰਦ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਉਹ ਹਮੇਸ਼ਾ ਤੰਦਰੁਸਤ ਰਹਿਣਗੇ। ਨੰਬਰ 6, ਇੱਕ ਦਿਨ ਛੱਡ ਕੇ ਲੌਂਗ ਚਬਾ ਲਿਆ ਕਰੋ। ਇਸ ਤਰ੍ਹਾਂ ਕਰਨਾ ਤੁਹਾਡੇ ਦੰਦਾਂ ਦੀ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਨਾਲ ਹੀ ਕਦੇ ਵੀ ਮਸੂੜਿਆਂ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 7, ਸਰ੍ਹੋਂ ਦੇ ਤੇਲ ਵਿੱਚ ਨਮਕ ਪਾ ਕੇ ਚੰਗੀ ਤਰ੍ਹਾਂ ਨਾਲ ਆਪਣੇ ਦੰਦਾਂ ਉੱਪਰ ਮੰਜਨ ਕਰ ਲਓ। ਦੰਦਾਂ ਦੀ ਚਮਕ ਤਾਂ ਵਧੇਗੀ ਤੇ ਨਾਲ ਹੀ ਦੰਦ ਅਨੇਕਾਂ ਹੀ ਸਮੱਸਿਆਵਾਂ ਤੋਂ ਬਚੇ ਰਹਿਣਗੇ। ਨੰਬਰ 8, ਜੇਕਰ ਦੰਦਾਂ ਵਿੱਚ ਖੂਨ ਆ ਰਿਹਾ ਹੋਵੇ ਤਾਂ ਅਨਾਰ ਦੇ ਛਿਲਕਿਆਂ ਨੂੰ ਧੁੱਪ ਵਿੱਚ ਸੁਕਾ ਕੇ ਬੁਰਸ਼ ਉੱਪਰ ਰੱਖ ਕੇ ਦੰਦਾਂ ਉੱਪਰ ਚੰਗੀ ਤਰ੍ਹਾਂ ਨਾਲ ਫੇਰ ਲਓ। ਇਸ ਤਰੀਕੇ ਨਾਲ ਦੰਦਾਂ ਵਿੱਚੋਂ ਖੂਨ ਆਉਣਾ ਬੰਦ ਹੋ ਜਾਵੇਗਾ। ਨੰਬਰ 9, ਸਰ੍ਹੋਂ ਦੇ ਤੇਲ ਵਿੱਚ ਇੱਕ ਚੁਟਕੀ ਹਲਦੀ ਤੇ ਇੱਕ ਚੁਟਕੀ ਸੇਧਾ ਨਮਕ ਦੀ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਫਿਰ ਇਸ ਨੂੰ ਆਪਣੇ ਮਸੂੜਿਆਂ ਉੱਪਰ ਲਗਾ ਕੇ ਚੰਗੀ ਤਰ੍ਹਾਂ ਨਾਲ ਮਸਲ ਲਓ। ਇਸ ਤਰ੍ਹਾਂ ਕਰਨ ਨਾਲ ਮਸੂੜਿਆਂ ਦੀ ਮਜ਼ਬੂਤੀ ਵਧੇਗੀ, ਜਿਸ ਨਾਲ ਦੰਦ ਹਮੇਸ਼ਾ ਚਮਕਦਾਰ ਰਹਿਣਗੇ। ਨੰਬਰ 10, ਜੇਕਰ ਤੁਹਾਡੇ ਦੰਦ ਬਹੁਤ ਜ਼ਿਆਦਾ ਪੀਲੇ ਹੋ ਗਏ ਹੋਣ ਤਾਂ ਦੰਦਾਂ ਉੱਪਰ ਨਮਕ, ਮਿੱਠਾ ਸੋਡਾ ਚੰਗੀ ਤਰ੍ਹਾਂ ਨਾਲ ਰਗੜ ਲਓ। ਇਸ ਨਾਲ ਦੰਦਾਂ ਦਾ ਸਾਰਾ ਪੀਲਾਪਨ ਖਤਮ ਹੋ ਜਾਵੇਗਾ। ਨੰਬਰ 11, ਜਦੋਂ ਵੀ ਤੁਸੀਂ ਮਿੱਠਾ ਖਾਂਦੇ ਹੋ ਤਾਂ ਪਾਣੀ ਮੂੰਹ ਵਿੱਚ ਪਾ ਕੇ ਉਂਗਲੀ ਦੀ ਮਦਦ ਨਾਲ ਆਪਣੇ ਦੰਦਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ, ਨਹੀਂ ਤਾਂ ਤੁਹਾਡੇ ਦੰਦ ਉਮਰ ਤੋਂ ਪਹਿਲਾਂ ਹੀ ਖਰਾਬ ਹੋ ਜਾਣਗੇ। ਨੰਬਰ 12, ਰਾਤ ਨੂੰ ਸੌਣ ਤੋਂ ਪਹਿਲਾਂ ਦੰਦਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ। ਪੂਰੇ ਦਿਨ ਦੇ ਖਾਣੇ ਕਾਰਨ ਸਾਡੇ ਦੰਦਾਂ ਵਿੱਚ ਕੁਝ ਨਾ ਕੁਝ ਫਸ ਜਾਂਦਾ ਹੈ, ਜਿਸ ਕਾਰਨ ਰਾਤ ਭਰ ਉਹ ਸਾਡੇ ਦੰਦਾਂ ਨੂੰ ਖਰਾਬ ਕਰਦੇ ਹਨ। ਨੰਬਰ 13, ਆਪਣੇ ਦੰਦਾਂ ਵਿੱਚ ਕਦੇ ਵੀ ਕੋਈ ਵੀ ਤਿੱਖੀ ਚੀਜ਼ ਨਾ ਮਾਰੋ, ਨਹੀਂ ਤਾਂ ਤੁਹਾਡੇ ਦੰਦਾਂ ਦੇ ਨਾਲ ਨਾਲ ਸਰੀਰ ਨੂੰ ਅਨੇਕਾਂ ਹੀ ਰੋਗ ਲੱਗ ਜਾਣਗੇ, ਜਿਸ ਕਾਰਨ ਤੁਸੀਂ ਗੰਭੀਰ ਬਿਮਾਰੀ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 14, ਖਾਣੇ ਨੂੰ ਹਮੇਸ਼ਾ 32 ਵਾਰ ਹੀ ਚਬਾ ਕੇ ਖਾਓ। ਇਸ ਤਰ੍ਹਾਂ ਕਰਨ ਨਾਲ ਦੰਦਾਂ ਦੀ ਮਜ਼ਬੂਤੀ ਵਧਣ ਲੱਗ ਜਾਂਦੀ ਹੈ, ਜਿਸ ਨਾਲ ਸਾਰੀ ਜ਼ਿੰਦਗੀ ਖਰਾਬ ਨਹੀਂ ਹੁੰਦੇ ਤੇ ਨਾਲ ਹੀ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 15, ਨਿੰਮ ਦੀ ਦਾਤਣ ਜ਼ਰੂਰ ਕਰਿਆ ਕਰੋ। ਇਹ ਸਾਡੇ ਸਰੀਰ ਅੰਦਰੋਂ ਬੇਬਾਦੀ ਨੂੰ ਬਾਹਰ ਕਰਦੀ ਹੈ ਤੇ ਨਾਲ ਹੀ ਦੰਦਾਂ ਲਈ ਬਹੁਤ ਹੀ ਲਾਭਕਾਰੀ ਹੈ। ਨੰਬਰ 16, ਮਿੱਠੇ ਤੋਂ ਪਰਹੇਜ਼ ਰੱਖਿਆ ਕਰੋ। ਇਹੀ ਸਾਡੇ ਦੰਦਾਂ ਨੂੰ ਸਭ ਤੋਂ ਜ਼ਿਆਦਾ ਖਰਾਬ ਕਰਦੇ ਹਨ, ਜਿਸ ਕਾਰਨ ਸਾਡੇ ਦੰਦ ਜਲਦੀ ਕਮਜ਼ੋਰ ਹੋ ਜਾਂਦੇ ਹਨ। ਨੰਬਰ 17, ਆਪਣੇ ਦੰਦਾਂ ਉੱਪਰ ਜ਼ਿਆਦਾ ਕੈਮੀਕਲ ਚੀਜ਼ਾਂ ਦਾ ਇਸਤੇਮਾਲ ਨਾ ਕਰੋ। ਇਹ ਤੁਹਾਡੇ ਦੰਦਾਂ ਨੂੰ ਖਰਾਬ ਹੀ ਕਰਦੇ ਹਨ ਤੇ ਨਾਲ ਹੀ ਸਮੇਂ-ਸਮੇਂ ਡਾਕਟਰ ਨਾਲ ਸੰਪਰਕ ਜ਼ਰੂਰ ਕਰਦੇ ਰਹੋ, ਤਾਂ ਜੋ ਦੰਦਾਂ ਦੀ ਹਰ ਸਮੱਸਿਆ ਤੋਂ ਦੂਰ ਰਹਿ ਸਕੋ।
ਨੰਬਰ 18, ਮੂੰਹ ਵਿੱਚ ਨਾਰੀਅਲ ਜਾਂ ਫਿਰ ਸਰ੍ਹੋਂ ਦਾ ਤੇਲ ਪਾ ਕੇ 5-7 ਮਿੰਟ ਮੂੰਹ ਵਿੱਚ ਘੁਮਾ ਲਿਆ ਕਰੋ। ਇਸ ਨਾਲ ਵੀ ਦੰਦਾਂ ਤੇ ਮਸੂੜਿਆਂ ਨੂੰ ਮਜ਼ਬੂਤੀ ਮਿਲਦੀ ਹੈ, ਜਿਸ ਨਾਲ ਦੰਦ ਮਜ਼ਬੂਤ ਤੇ ਨਾਲ-ਨਾਲ ਚਮਕਦਾਰ ਰਹਿੰਦੇ ਹਨ। ਨੰਬਰ 19, ਤੁਹਾਡੀ ਖੂਬਸੂਰਤੀ ਨੂੰ ਚਾਰ ਚੰਦ ਤੁਹਾਡੇ ਦੰਦ ਹੀ ਲਗਾਉਂਦੇ ਹਨ। ਜੇਕਰ ਤੁਹਾਡੇ ਦੰਦਾਂ ਚਮਕਦਾਰ ਹੋਣਗੇ ਤਾਂ ਤੁਸੀਂ ਜ਼ਿਆਦਾ ਸੋਹਣੇ ਲੱਗਦੇ ਹੋ। ਇਸ ਲਈ ਦੰਦਾਂ ਦੀ ਦੇਖਭਾਲ ਸਹੀ ਤਰੀਕੇ ਨਾਲ ਜ਼ਰੂਰ ਕਰਿਆ ਕਰੋ। ਨੰਬਰ 20, ਸਿਆਣਿਆਂ ਨੇ ਸੱਚ ਹੀ ਕਿਹਾ ਹੈ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਇਸ ਲਈ ਇਹਨਾਂ ਦੀ ਸੰਭਾਲ ਕਰਨੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜਿਸ ਨਾਲ ਅਸੀਂ ਪੂਰੀ ਜ਼ਿੰਦਗੀ ਵਧੀਆ ਰਹਿ ਕੇ ਬਤੀਤ ਕਰ ਸਕਦੇ ਹਾਂ। ਨੰਬਰ 21, ਵੱਧ ਤੋਂ ਵੱਧ ਫਲਾਂ, ਸਬਜ਼ੀਆਂ, ਦਾਲਾਂ ਦਾ ਸੇਵਨ ਕਰਿਆ ਕਰੋ। ਇਹ ਤੁਹਾਡੇ ਸਰੀਰ ਨੂੰ ਸਹੀ ਤੱਤ ਦਿੰਦੇ ਨੇ, ਜਿਨ੍ਹਾਂ ਨਾਲ ਦੰਦਾਂ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ 22, ਸੌਣ ਤੋਂ ਪਹਿਲਾਂ ਪਾਣੀ ਜ਼ਰੂਰ ਪੀ ਲਿਆ ਕਰੋ। ਇਸ ਨਾਲ ਮੂੰਹ ਸੁੱਚਾ ਹੋ ਜਾਂਦਾ ਹੈ, ਜਿਸ ਕਾਰਨ ਤੁਸੀਂ ਬੈਕਟੀਰੀਆ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 23, ਜ਼ਿਆਦਾ ਤਲਿਆ ਹੋਇਆ ਨਾ ਖਾਇਆ ਕਰੋ। ਇਹ ਵੀ ਤੁਹਾਡੇ ਸਰੀਰ ਨੂੰ ਨੁਕਸਾਨ ਤੋਂ ਬਿਨਾਂ ਕੁਝ ਵੀ ਨਹੀਂ ਦਿੰਦੇ, ਜਿਸ ਕਾਰਨ ਦੰਦਾਂ ਦੇ ਨਾਲ-ਨਾਲ ਸਰੀਰ ਵੀ ਖਰਾਬ ਹੋਣ ਲੱਗ ਜਾਂਦਾ ਹੈ। ਨੰਬਰ 24, ਵੱਧ ਤੋਂ ਵੱਧ ਪਾਣੀ ਪੀਆ ਕਰੋ, ਜਿਸ ਨਾਲ ਦੰਦਾਂ ਦੀ ਸਫਾਈ ਹੁੰਦੀ ਰਹਿੰਦੀ ਹੈ ਤੇ ਨਾਲ ਹੀ ਪੂਰੇ ਸਰੀਰ ਦੀ ਵੀ ਸਫਾਈ ਹੋ ਜਾਂਦੀ ਹੈ। ਨੰਬਰ 25, ਡਰਾਈ ਫਰੂਟ ਜ਼ਰੂਰ ਖਾਇਆ ਕਰੋ। ਇਹਨਾਂ ਦੀ ਮਦਦ ਨਾਲ ਤੁਹਾਨੂੰ ਕਦੇ ਵੀ ਦੰਦਾਂ ਨਾਲ ਸੰਬੰਧਿਤ ਕਿਸੇ ਰੋਗ ਦਾ ਸਾਹਮਣਾ ਵੀ ਨਹੀਂ ਕਰਨਾ ਪੈਂਦਾ, ਮੂੰਹ ਵਿੱਚ ਛਾਲੇ ਨਹੀਂ ਹੁੰਦੇ, ਮਸੂੜਿਆਂ ਦਾ ਰੰਗ ਕਾਲਾ ਨਹੀਂ ਹੁੰਦਾ। ਨੰਬਰ 26, ਰੋਟੀਆਂ ਵਿੱਚ ਅਦਰਕ ਦਾ ਟੁਕੜਾ ਰੱਖ ਦਿਆ ਕਰੋ। ਇਸ ਨਾਲ ਰੋਟੀਆਂ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੀਆਂ ਤੇ ਨਾਲ ਹੀ ਨਰਮ ਤੇ ਮੁਲਾਇਮ ਰਹਿੰਦੀਆਂ ਹਨ। ਨੰਬਰ 27, ਜੇਕਰ ਚਿਹਰੇ ਉੱਪਰ ਬਹੁਤ ਜ਼ਿਆਦਾ ਅਣਚਾਹੇ ਵਾਲ ਹੋ ਗਏ ਹੋਣ ਤਾਂ ਥੋੜ੍ਹੀ ਜਿਹੀ ਫਟਕੜੀ ਵਿੱਚ 4 ਚਮਚ ਗੁਲਾਬ ਜਲ ਪਾ ਲਓ, 1 ਚਮਚ ਨਿੰਬੂ ਦਾ ਰਸ ਤੇ ਚੁਟਕੀ ਹਲਦੀ ਦੀ ਮਿਕਸ ਕਰ ਲਓ। ਇਸ ਨੂੰ ਆਪਣੇ ਚਿਹਰੇ ਉੱਪਰ ਲਗਾ ਲਓ ਤੇ ਸੁੱਕਣ ਤੋਂ ਬਾਅਦ ਸਰਕੂਲੇਸ਼ਨ ਮੋਸ਼ਨ ਵਿੱਚ ਆਪਣੇ ਚਿਹਰੇ ਦੀ ਮਾਲਿਸ਼ ਕਰੋ ਤੇ ਫਿਰ ਧੋ ਲਓ। ਇਸ ਨਾਲ ਤੁਹਾਡੇ ਸਾਰੇ ਵਾਲ ਨਿਕਲ ਜਾਣਗੇ। ਨੰਬਰ 28, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਜ਼ਿਆਦਾ ਭਾਰੀ ਖਾਣਾ ਨਾ ਖਾਓ। ਇਸ ਨਾਲ ਤੁਹਾਡਾ ਪਾਚਨ ਤੰਤਰ ਖਰਾਬ ਹੋ ਜਾਵੇਗਾ, ਜਿਸ ਨਾਲ ਤੁਸੀਂ ਬਿਮਾਰੀਆਂ ਦੇ ਦਿਨ ਪਰ ਦਿਨ ਸ਼ਿਕਾਰ ਹੁੰਦੇ ਜਾਵੋਗੇ। ਨੰਬਰ 29, ਜਦੋਂ ਵੀ ਸਿਰ ਵਿੱਚ ਦਰਦ ਹੁੰਦਾ ਹੋਵੇ ਤਾਂ ਨਿੰਬੂ ਦੇ ਤਾਜ਼ੇ ਪੱਤੇ ਤੋੜ ਕੇ ਉਹਨਾਂ ਨੂੰ ਹੱਥਾਂ ਨਾਲ ਮਸਲ ਲਓ ਤੇ ਸੁੰਘ ਲਓ। ਇਸ ਨਾਲ ਤੁਰੰਤ ਦਰਦ ਤੋਂ ਰਾਹਤ ਮਿਲੇਗੀ। ਨੰਬਰ 30, ਵਾਲਾਂ ਵਿੱਚ ਦਹੀਂ ਜ਼ਰੂਰ ਲਗਾਇਆ ਕਰੋ। ਇਹ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰਦਾ, ਸਾਡੇ ਵਾਲਾਂ ਨੂੰ ਭਾਰੀ ਬਣਾਉਂਦਾ ਤੇ ਉਹਨਾਂ ਨੂੰ ਚਮਕਦਾਰ ਤੇ ਨਰਮ ਮੁਲਾਇਮ ਬਣਾਉਣ ਵਿੱਚ ਮਦਦ ਕਰਦਾ ਹੈ। ਨੰਬਰ 31, ਜੇਕਰ ਤੁਹਾਨੂੰ ਚੱਕਰ ਆਈ ਜਾ ਰਹੇ ਹਨ ਤਾਂ ਇਹਨਾਂ ਦਾ ਮੁੱਖ ਕਾਰਨ ਇਹ ਵੀ ਹੋ ਸਕਦਾ ਕਿ ਤੁਹਾਡੇ ਅੰਦਰ ਪਾਣੀ ਦੀ ਘਾਟ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਪੇਟ ਨੂੰ ਭੁੱਖ ਲੱਗਣ ਕਾਰਨ ਵੀ ਚੱਕਰ ਆਉਣ ਲੱਗ ਜਾਂਦੇ ਹਨ। ਨੰਬਰ 32, ਆਪਣੇ ਦੰਦਾਂ ਵੱਲ ਖਾਸ ਖਿਆਲ ਰੱਖਿਆ ਕਰੋ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਕਲੀਨ ਕਰਿਆ ਕਰੋ, ਨਾਲ ਹੀ ਕੋਲਗੇਟ ਦੀ ਬਜਾਏ ਘਰੇਲੂ ਨੁਕਤਿਆਂ ਨਾਲ ਸਾਫ਼ ਕਰਿਆ ਕਰੋ। ਲੰਮੇ ਸਮੇਂ ਤੱਕ ਦੰਦਾਂ ਨੂੰ ਕੁਝ ਨਹੀਂ ਹੁੰਦਾ। ਨੰਬਰ 33, ਕੰਘੀ ਉੱਪਰ ਨਿੰਬੂ ਦਾ ਰਸ ਲਗਾ ਕੇ ਵਾਲਾਂ ਵਿੱਚ ਫੇਰ ਲਓ। ਇਸ ਤਰ੍ਹਾਂ ਕਰਨ ਨਾਲ ਵਾਲਾਂ ਦੀ ਚਮਕ ਵਧੇਗੀ, ਨਾਲ ਹੀ ਵਾਲ ਨਰਮ ਤੇ ਮੁਲਾਇਮ ਹੋ ਜਾਣਗੇ। ਨੰਬਰ 34, ਜੇਕਰ ਤੁਹਾਡੇ ਵਾਲ ਜਵਾਨੀ ਵਿੱਚ ਹੀ ਚਿੱਟੇ ਜਾਂ ਫਿਰ ਖਰਾਬ ਹੋਣ ਲੱਗ ਗਏ ਹਨ ਤਾਂ ਇਹਨਾਂ ਦਾ ਮੁੱਖ ਕਾਰਨ ਕਿ ਤੁਸੀਂ ਖਾਣਾ ਸਹੀ ਨਹੀਂ ਖਾ ਰਹੇ ਤੇ ਨਾਲ ਹੀ ਟੈਨਸ਼ਨ ਜ਼ਿਆਦਾ ਲੈ ਰਹੇ ਹੋ। ਨੰਬਰ 35, ਜੇਕਰ ਦੰਦ ਖਰਾਬ ਹੋ ਰਹੇ ਨੇ ਤਾਂ ਤੁਸੀਂ ਜ਼ਿਆਦਾ ਮਿੱਠੇ ਦਾ ਸੇਵਨ ਕਰ ਰਹੇ ਹੋ। ਇਸ ਤੋਂ ਇਲਾਵਾ ਜੇਕਰ ਦੰਦਾਂ ਵਿੱਚ ਦਰਦ ਹੋਵੇ ਤਾਂ ਲੌਂਗ ਚੱਬ ਲਓ, ਦਰਦ ਛੂ ਮੰਤਰ ਹੋ ਜਾਵੇਗਾ। ਨੰਬਰ 36, ਜ਼ਿਆਦਾ ਚਾਕਲੇਟ ਅਤੇ ਟੌਫੀਆਂ ਨਾ ਖਾਇਆ ਕਰੋ। ਇਸ ਕਾਰਨ ਤੁਹਾਡੇ ਦੰਦ ਉਮਰ ਤੋਂ ਪਹਿਲਾਂ ਹੀ ਖਰਾਬ ਹੋ ਜਾਂਦੇ ਹਨ।
ਨੰਬਰ 37, ਆਪਣੇ ਸਰੀਰ ਦਾ ਪੂਰਾ ਖਿਆਲ ਰੱਖਿਆ ਕਰੋ। ਜੇਕਰ ਤੁਸੀਂ ਇੱਕ ਵਾਰ ਅੰਗਰੇਜ਼ੀ ਦਵਾਈ ਖਾਣ ਲੱਗ ਗਏ ਤਾਂ ਸਭ ਤੋਂ ਪਹਿਲਾਂ ਬੁਰਾ ਅਸਰ ਇਹਨਾਂ ਦਾ ਤੁਹਾਡੀਆਂ ਹੱਡੀਆਂ ਤੇ ਦੰਦਾਂ ਉੱਪਰ ਹੀ ਪਵੇਗਾ, ਜਿਸ ਕਾਰਨ ਤੁਹਾਡਾ ਸਰੀਰ ਬਿਲਕੁਲ ਕਮਜ਼ੋਰ ਹੋ ਜਾਵੇਗਾ। ਨੰਬਰ 38, ਜੇਕਰ ਤੁਸੀਂ 40 ਦੀ ਉਮਰ ਵਿੱਚ 18 ਦੇ ਦਿਖਣਾ ਚਾਹੁੰਦੇ ਹੋ ਤਾਂ ਪੱਤੇਦਾਰ ਸਬਜ਼ੀਆਂ ਖਾਇਆ ਕਰੋ, ਨਾਲ ਹੀ ਪਾਣੀ ਵੱਧ ਤੋਂ ਵੱਧ ਪੀ ਲਿਆ ਕਰੋ। ਇਸ ਤੋਂ ਇਲਾਵਾ ਰਾਤ ਨੂੰ ਆਪਣੇ ਚਿਹਰੇ ਉੱਪਰ ਕੁਝ ਨਾ ਕੁਝ ਜ਼ਰੂਰ ਲਗਾਇਆ ਕਰੋ, ਫੇਰ ਹੀ ਸੋਇਆ ਕਰੋ। ਨੰਬਰ 39, ਜੇਕਰ ਤੁਸੀਂ ਇੱਕ ਮਹੀਨਾ ਲਗਾਤਾਰ ਫਟਕੜੀ ਅਤੇ ਨਮਕ ਦੇ ਗਰਾਰੇ ਕਰਦੇ ਹੋ ਤੇ ਨਾਲ ਹੀ ਹਫ਼ਤੇ ਵਿੱਚ 2-3 ਵਾਰ ਆਪਣੇ ਮੂੰਹ ਵਿੱਚ ਨਾਰੀਅਲ ਤੇਲ ਪਾ ਕੇ ਘੁਮਾਉਂਦੇ ਹੋ ਤਾਂ ਇਸ ਨਾਲ ਤੁਹਾਨੂੰ ਬਹੁਤ ਹੀ ਗਜ਼ਬ ਫਾਇਦੇ ਮਿਲਣਗੇ, ਜਿਨ੍ਹਾਂ ਨੂੰ ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ 40, ਆਪਣੇ ਘਰ ਵਿੱਚ ਰੋਜ਼ਾਨਾ ਧੂਫ ਬੱਤੀ ਜ਼ਰੂਰ ਕਰਿਆ ਕਰੋ। ਇਸ ਨਾਲ ਸਾਡੇ ਘਰ ਦਾ ਵਾਤਾਵਰਨ ਹਮੇਸ਼ਾ ਸ਼ੁੱਧ ਰਹਿੰਦਾ ਹੈ, ਜਿਸ ਨਾਲ ਅਸੀਂ ਨਕਾਰਾਤਮਕ ਊਰਜਾ ਤੋਂ ਬਚੇ ਰਹਿ ਸਕਦੇ ਹਾਂ। ਨੰਬਰ 41, ਜਿਹੜੇ ਲੋਕ ਰੋਜ਼ਾਨਾ ਖਾਣੇ ਨਾਲ ਸਲਾਦ ਦਾ ਇਸਤੇਮਾਲ ਕਰਦੇ ਹਨ, ਉਹਨਾਂ ਵਿੱਚ ਕਦੇ ਵੀ ਪਾਣੀ ਦੀ ਘਾਟ ਨਹੀਂ ਹੁੰਦੀ ਤੇ ਨਾਲ ਹੀ ਉਹਨਾਂ ਉੱਪਰ ਜਵਾਨੀ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ 42, ਆਪਣੇ ਚਿਹਰੇ ਉੱਪਰ ਖੀਰਾ ਮਲ ਲਿਆ ਕਰੋ। ਇਸ ਨਾਲ ਚਿਹਰੇ ਤੇ ਚਮਕ ਆਉਂਦੀ ਹੈ, ਨਾਲ ਹੀ ਦਾਗ ਧੱਬੇ ਵੀ ਸਾਫ਼ ਹੋ ਜਾਂਦੇ ਹਨ। ਨੰਬਰ 43, ਆਪਣੇ ਚਿਹਰੇ ਉੱਪਰ ਫੇਸ਼ੀਅਲ ਨਾਲ ਹੀ ਜੇਕਰ ਤੁਸੀਂ ਬਲੀਚ ਕਰੋ ਤਾਂ ਜ਼ਿਆਦਾ ਲਾਭਕਾਰੀ ਹੈ, ਨਹੀਂ ਤਾਂ ਇਕੱਲੀ ਬਲੀਚ ਤੁਹਾਡੇ ਚਿਹਰੇ ਉੱਪਰ ਬੁਰੇ ਪ੍ਰਭਾਵ ਵੀ ਪਾ ਸਕਦੀ ਹੈ। ਨੰਬਰ 44, ਜਿਹੜੀਆਂ ਔਰਤਾਂ ਪੱਤੇਦਾਰ ਸਬਜ਼ੀਆਂ ਜ਼ਿਆਦਾ ਖਾਂਦੀਆਂ ਨੇ, ਉਹਨਾਂ ਦੇ ਸਰੀਰ ਅੰਦਰ ਕਦੇ ਵੀ ਕੋਈ ਵੀ ਘਾਟ ਨਹੀਂ ਪੈਂਦੀ ਤੇ ਨਾਲ ਹੀ ਸਰੀਰ ਹਮੇਸ਼ਾ ਜਵਾਨ ਤੇ ਤੰਦਰੁਸਤ ਰਹਿੰਦਾ ਹੈ। ਨੰਬਰ 45, ਜੇਕਰ ਅੱਖਾਂ ਵਿੱਚੋਂ ਪਾਣੀ ਨਿਕਲੀ ਜਾ ਰਿਹਾ ਹੋਵੇ ਤਾਂ ਆਪਣੀਆਂ ਅੱਖਾਂ ਵਿੱਚ ਰੋਜ਼ਾਨਾ ਸੁਰਮਾ ਪਾ ਲਿਆ ਕਰੋ। ਇਸ ਨਾਲ ਨਾਲ ਅੱਖਾਂ ਦੇ ਕੋਇਆਂ ਵਿੱਚ ਤੇਲ ਲਗਾ ਕੇ ਹਲਕੇ ਹੱਥਾਂ ਨਾਲ ਮਾਲਿਸ਼ ਕਰ ਲਿਆ ਕਰੋ, ਪਾਣੀ ਨਿਕਲਣਾ ਬੰਦ ਹੋ ਜਾਵੇਗਾ। ਨੰਬਰ 46, ਅਚਾਰ ਵਿੱਚ ਕਲੌਂਜੀ ਜ਼ਰੂਰ ਪਾਇਆ ਕਰੋ। ਇਸ ਤਰ੍ਹਾਂ ਕਰਨ ਨਾਲ ਅਚਾਰ ਖਾਣ ਨਾਲ ਸਾਡੇ ਸਰੀਰ ਅੰਦਰ ਜ਼ਹਿਰ ਪੈਦਾ ਨਹੀਂ ਹੁੰਦੀ। ਇਸ ਤੋਂ ਇਲਾਵਾ ਹਿੰਗ ਵੀ ਜ਼ਰੂਰ ਪਾਇਆ ਕਰੋ, ਇਸ ਨਾਲ ਅਚਾਰ ਸਾਲੋਂ ਸਾਲ ਖਰਾਬ ਨਹੀਂ ਹੁੰਦਾ। ਨੰਬਰ 47, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ, ਨਿੰਮ ਦੇ ਪੱਤੇ ਚਬਾ ਲਿਆ ਕਰੋ। ਇਸ ਨਾਲ ਦੰਦਾਂ ਤੇ ਸਰੀਰ ਦੇ ਸਾਰੇ ਰੋਗ ਦੂਰ ਹੋਣ ਲੱਗ ਜਾਂਦੇ ਨੇ, ਨਾਲ ਹੀ ਦੰਦਾਂ ਦੀ ਉਮਰ ਲੰਮੀ ਹੁੰਦੀ ਹੈ। ਨੰਬਰ 48, ਜੇਕਰ ਔਰਤਾਂ ਆਪਣੀਆਂ ਲੱਤਾਂ ਵਿੱਚ ਸਿਰਹਾਣਾ ਰੱਖ ਕੇ ਸੌਂ ਜਾਣ ਤਾਂ ਇਸ ਨਾਲ ਉਹਨਾਂ ਦੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਨੇ। ਪਹਿਲਾਂ, ਕਮਰ ਦਰਦ ਦੂਰ ਹੁੰਦੀ ਹੈ। ਦੂਸਰਾ, ਪੀਰੀਅਡ ਦੌਰਾਨ ਸਰੀਰ ਨੂੰ ਆਰਾਮ ਮਿਲਦਾ ਹੈ। ਤੀਸਰਾ, ਗਰਭ ਅਵਸਥਾ ਵਿੱਚ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 49, ਗੈਸ ਚੁੱਲ੍ਹੇ ਉੱਪਰ ਕਦੇ ਵੀ ਨਾ ਕਰੋ ਇਹ ਗਲਤੀ। ਇਸ ਉੱਪਰ ਕਦੇ ਵੀ ਰੋਟੀ ਨਾ ਸੇਕੋ, ਇਹ ਤੁਹਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ, ਕੈਂਸਰ ਆਦਿ ਵਰਗੀ ਬਿਮਾਰੀ ਦੇ ਸ਼ਿਕਾਰ ਬਣਾ ਸਕਦੀ ਹੈ। ਨੰਬਰ 50, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ, ਆਪਣੇ ਚਿਹਰੇ ਨੂੰ ਪਾਣੀ ਵਿੱਚ ਗੁਲਾਬ ਜਲ ਮਿਕਸ ਕਰਕੇ ਧੋ ਲਿਆ ਕਰੋ। ਇਸ ਨਾਲ ਚਿਹਰੇ ਤੇ ਚਮਕ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ 51, ਸਬਜ਼ੀ ਬਣਾਉਣ ਸਮੇਂ ਉਸ ਵਿੱਚ ਹਮੇਸ਼ਾ ਨਮਕ ਪਹਿਲਾਂ ਹੀ ਪਕਾ ਲਓ, ਨਹੀਂ ਤਾਂ ਜੇਕਰ ਤੁਸੀਂ ਬਾਅਦ ਵਿੱਚ ਨਮਕ ਪਾ ਕੇ ਖਾਂਦੇ ਹੋ, ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।